ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜੀ, ਜਿਹੜੇ ਕਿ ਦੇਖੋ ਇਹ ਸੇਫਟੀ ਪਿੰਨ ਹੁੰਦੇ ਆ, ਇਹ ਆਪਣੇ ਬਹੁਤ ਕੰਮ ਆਉਂਦੇ ਆ ਤੇ ਮੈਂ ਤੁਹਾਨੂੰ ਇਹ ਦਿਖਾਉਣੀ ਆ ਆਪਾਂ ਇਹਨੂੰ ਕਿਵੇਂ ਕਿਵੇਂ ਵਰਤ ਸਕਦੇ ਆਂਗੇ। ਦੇਖੋ ਜੀ, ਆਪਾਂ ਇੱਕ ਸੇਫਟੀ ਪਿੰਨ ਲੈਤਾ, ਮੈਂ ਤੁਹਾਨੂੰ ਦਿਖਾਉਣੀ। ਜਿਵੇਂ ਦੇਖੋ ਆਪਣੇ ਕੋਲੇ ਚਾਬੀਆਂ ਹੁੰਦੀਆਂ, ਕਈ ਵਾਰ ਆਪਣੇ ਕੋਲੇ ਛੱਲਾ ਨਹੀਂ ਹੁੰਦਾ ਚਾਬੀ ਵਾਲਾ ਤੇ ਚਾਬੀਆਂ ਆਪਣੀਆਂ ਰੁਲਦੀਆਂ ਰਹਿੰਦੀਆਂ। ਦੇਖੋ ਆਪਾਂ ਇਹਦੇ ਵਿੱਚ ਸਾਰੀਆਂ ਚਾਬੀਆਂ ਜਿੰਨੀਆਂ ਵੀ ਹੁੰਦੀਆਂ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਇੱਕ ਲੌਕ ਲੱਗ ਜੂਗਾ ਤੇ ਉਸ ਤੋਂ ਬਾਅਦ ਆਪਣੀਆਂ ਚਾਬੀਆਂ ਗੁੰਮਦੀਆਂ ਨਹੀਂ, ਆਪਾਂ ਕਿਤੇ ਮਰਜ਼ੀ ਇਹਨਾਂ ਨੂੰ ਰੱਖ ਸਕਦੇ ਆਂਗੇ। ਦੇਖੋ ਤੁਸੀਂ ਚਾਹੇ ਆਪਾਂ ਕਿਤੇ ਟੰਗ ਦਈਏ। ਤੇ ਇੱਕ ਮੈਂ ਤੁਹਾਨੂੰ ਦੱਸਦੀ ਹਾਂ ਜੀ, ਜਿਵੇਂ ਦੇਖੋ ਆਪਣਾ ਪਰਸ ਹੁੰਦਾ ਜੀ, ਆਪਾਂ ਮੋਬਾਇਲ ਵਗੈਰਾ ਪਾ ਦਿੰਦੇ ਹਾਂ। ਕਈ ਵਾਰ ਕੀ ਹੁੰਦਾ, ਕੋਈ ਡਰ ਵੀ ਹੁੰਦਾ ਜਦੋਂ ਬੱਸ ਵਗੈਰਾ 'ਚ ਜਾਂਦੇ ਹਾਂ, ਕੋਈ ਮੋਬਾਇਲ ਨਾ ਕੱਢ ਲਏ, ਜਿੱਪ ਖੁੱਲ੍ਹ ਜਾਂਦੀ ਹੁੰਦੀ ਹੈ, ਹੈ ਨਾ। ਤੇ ਦੇਖੋ ਇੱਕ ਵੀ ਛੋਟੀ ਜਿਹੀ ਟ੍ਰਿਕ ਹੈ, ਇਹ ਵੀ ਤੁਸੀਂ ਦੇਖੋ ਤੁਸੀਂ। ਤੇ ਆਪਾਂ ਕੀ ਕਰਨਾ ਜੀ, ਦੇਖੋ ਆਪਾਂ ਇਹਦੇ ਵਿੱਚ ਮੋਬਾਇਲ ਪਾਤਾ ਤੇ ਆਪਾਂ ਜਿਹੜੇ ਆਪਣੀ ਇਹ ਜਿੱਪ ਦਾ ਮੂਹਰਲਾ ਵਾਲਾ ਹਿੱਸਾ ਹੁੰਦਾ ਨਾ, ਉਹਦੇ ਵਿੱਚ ਇਹਨੂੰ ਅੜਕਾ ਕੇ ਤੇ ਨਾਲ ਦੇ ਜਿਹੜਾ ਆਪਣਾ ਹੁੰਦਾ ਜੀ ਬੈਲਟ ਬੰਨੀ ਹੁੰਦੀ ਹੈ, ਉਹਦੇ ਨਾਲ ਇਸ ਤਰ੍ਹਾਂ ਲਗਾ ਦੇਣਾ ਲੌਕ। ਇਹ ਚੰਗੀ ਤਰ੍ਹਾਂ ਲੌਕ ਲੱਗ ਜੂ, ਤੁਸੀਂ ਚਾਹੇ ਜ਼ੋਰ ਲਾ ਲਓ ਤੇ ਆਪਣਾ ਇਹ ਲੌਕ ਨਹੀਂ ਖੁੱਲੂਗਾ ਪਰਸ ਦਾ। ਇਹ ਵੀ ਦੇਖੋ ਕਿੰਨੀ ਵਧੀਆ ਆਪਣਾ ਵਰਤਣ ਦੇ ਕੰਮ ਆਉਂਦਾ। ਦੇਖੋ ਜੀ, ਇੱਕ ਆਪਾਂ ਤੁਹਾਨੂੰ ਦੱਸਦੇ ਹਾਂ, ਜਿਵੇਂ ਕਈ ਵਾਰ ਕੋਟ ਹੁੰਦਾ ਜੀ, ਨੀਚੋਂ ਨਾ ਜਿਹੜੀ ਇੱਕ ਆਪਣੀ ਕੋਟ ਦੀ ਜਿੱਪ ਹੁੰਦੀ ਹੈ ਟੁੱਟ ਜਾਂਦੀ ਹੈ ਤੇ ਵਾਰ-ਵਾਰ ਆਪਾਂ ਨੂੰ ਔਖਾ ਹੋ ਜਾਂਦਾ। ਇਹ ਵੀ ਆਪਾਂ ਐਮਰਜੈਂਸੀ ਆਪਣਾ ਡੰਗ ਲਾਹ ਸਕਦੇ ਹੁੰਦੇ ਹਾਂ। ਤਾਂ ਨੀਚੇ ਉਹਨੂੰ ਆਪਾਂ ਦੇਖੋ ਬਕਸੂਆ ਜਿਹੜਾ ਹੁੰਦਾ ਜੀ ਸੇਫਟੀ ਪਿੰਨ, ਉਹਨੂੰ ਐ ਲਗਾ ਦਾਂਗੇ। ਉਸ ਤੋਂ ਬਾਅਦ ਆਪਣੀ ਜਿੱਪ ਕਿਵੇਂ ਮਰਜ਼ੀ ਖੋਲ੍ਹ ਲਾਂਗੇ। ਕਈ ਵਾਰ ਜਿੱਪ ਦਾ ਕੀ ਹੁੰਦਾ ਜੀ, ਆਹ ਕੁੰਡਾ ਹੀ ਨਹੀਂ ਹੁੰਦਾ, ਆਪਾਂ ਅਚਾਨਕ ਇਹ ਟੁੱਟ ਜਾਂਦਾ। ਦੇਖੋ ਉਹਦੇ ਵਾਸਤੇ ਵੀ ਆਪਾਂ ਨੀਚੇ ਇੱਥੇ ਇਹ ਲਗਾ ਕੇ ਇਹਦੇ ਰਾਹੀਂ ਆਪਾਂ ਇਹਨੂੰ ਕਿਵੇਂ ਮਰਜ਼ੀ ਖੋਲ੍ਹ ਸਕਦੇ ਹਾਂ ਤੇ ਕਿਵੇਂ ਮਰਜ਼ੀ ਆਪਾਂ ਲਗਾ ਸਕਦੇ ਹਾਂ। ਕੁਛ ਟਾਈਮ ਦੀ ਖਾਤਰ ਆਪਾਂ ਆਪਣਾ ਡੰਗ ਲਾਹ ਸਕਦੇ ਹੁੰਦੇ ਹਾਂ। ਦੇਖੋ ਜੀ, ਇਸੇ ਤਰ੍ਹਾਂ ਹੀ ਜਿਵੇਂ ਕਈ ਵਾਰ ਆਪਾਂ ਐਮਰਜੈਂਸੀ ਹੁੰਦੀ ਆ, ਆਪਾਂ ਕਿਤੇ ਜਾਣਾ ਹੁੰਦਾ, ਅਚਾਨਕ ਜਦੋਂ ਸ਼ਰਟ ਵਗੈਰਾ ਪਾਉਂਦੇ ਆ ਤੇ ਆਪਣੀ ਸ਼ਰਟ ਦਾ ਬਟਨ ਟੁੱਟਿਆ ਪਿਆ ਹੁੰਦਾ ਤੇ ਆਪਾਂ ਨੂੰ ਨਾਲ ਦਾ ਬਟਨ ਵੀ ਨਹੀਂ ਮਿਲਦਾ। ਤੇ ਆਪਾਂ ਕੀ ਕਰਨਾ, ਦੇਖੋ ਜੀ, ਉਹ ਵੀ ਨੀਚੋਂ ਦੀ ਇਸ ਤਰ੍ਹਾਂ ਆਪਾਂ ਟਾਂਕਾ, ਜਿਵੇਂ ਟਾਂਕਾ ਲਾਉਂਦੇ ਹੁੰਦੇ ਹਾਂ ਸੂਈ ਧਾਗੇ ਨਾਲ, ਉਸੇ ਤਰ੍ਹਾਂ ਆਪਾਂ ਸੇਫਟੀ ਪਿੰਨ ਇਸ ਤਰ੍ਹਾਂ ਲਗਾ ਦਾਂਗੇ ਤੇ ਉਸ ਤੋਂ ਬਾਅਦ ਆਪਣੀ ਸ਼ਰਟ ਦੇ ਬਟਨ ਲਗਾ ਲਓ ਤੇ ਇਹ ਬਿਲਕੁਲ ਨਹੀਂ ਖੁੱਲੂਗਾ। ਇਹ ਵੀ ਦੇਖੋ ਤੁਸੀਂ, ਆਪਾਂ ਕਿਵੇਂ ਮਰਜ਼ੀ ਇਹਨੂੰ ਵਰਤ ਸਕਦੇ ਹਾਂ ਇਸੇ ਢੰਗ ਨਾਲ। ਇਸੇ ਤਰ੍ਹਾਂ ਆਪਾਂ ਤੁਹਾਨੂੰ ਹੋਰ ਦੱਸਦੇ ਹਾਂ ਜੀ, ਆਪਾਂ ਇਹਨੂੰ ਕਿਵੇਂ ਵਰਤ ਸਕਦੇ ਆਂਗੇ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ। ਲਓ ਜੀ, ਜਿਵੇਂ ਦੇਖੋ ਆਪਾਂ ਕਿਤੇ ਬਾਹਰ ਅੰਦਰ ਜਾਣਾ ਹੁੰਦਾ ਜੀ, ਆਪਣੇ ਕੋਟੀ ਜਾਕਟ ਹੁੰਦੀ ਹੈ, ਉਹਨਾਂ ਦੀ ਨਾ ਜੇਬ ਨਹੀਂ ਲੱਗੀ ਹੁੰਦੀ, ਤਾਂ ਆਪਾਂ ਕੀ ਕਰਨਾ, ਦੇਖੋ ਛੋਟਾ ਜਿਹਾ ਇਹ ਪਰਸ ਲੈ ਲੈਣਾ, ਜਿਹੜਾ ਆਪਣੇ ਛੋਟੇ ਛੋਟੇ ਪਰਸ ਘਰਾਂ 'ਚ ਆਮ ਹੀ ਪਏ ਹੁੰਦੇ ਆ। ਤਾਂ ਆਪਾਂ ਅੰਦਰਲੇ ਪਾਸੇ ਸੇਫਟੀ ਪਿੰਨ ਦੇ ਨਾਲ ਇਹਨੂੰ ਕਿਵੇਂ ਮਰਜ਼ੀ ਅਟੈਚ ਕਰ ਲਓ ਤੇ ਉਸ ਤੋਂ ਬਾਅਦ ਆਪਾਂ ਆਪਣੀ ਕੋਟੀ ਮਤਲਬ ਕਿ ਜਾਕਟ ਦੇ ਬਟਨ ਲਗਾ ਲਓ ਤੇ ਅੰਦਰਲੀ ਸਾਈਡ ਇਹ ਆ ਜਾਊਗਾ। ਤੇ ਇਹ ਵੀ ਦੇਖੋ ਆਪਣੇ ਪੈਸੇ ਪਾਉਣ ਦੇ ਕਿਵੇਂ ਮਰਜ਼ੀ ਆਪਾਂ ਇਹਨੂੰ ਵਰਤ ਸਕਦੇ ਹਾਂ। ਇਹ ਵੀ ਆਪਾਂ ਸੇਫਟੀ ਪਿੰਨ ਦੇ ਨਾਲ ਇੱਕ ਲਗਾ ਸਕਦੇ ਹੁੰਦੇ ਹਾਂ।
ਉਸ ਤੋਂ ਬਾਅਦ ਦੇਖੋ ਜੀ, ਜਿਵੇਂ ਟੇਪ ਹੁੰਦੀ ਹੈ ਤੇ ਟੇਪ ਨੂੰ ਨਾ ਆਪਾਂ ਵਾਰ-ਵਾਰ ਦੇਖਦੇ ਰਹਿੰਦੇ ਹਾਂ, ਨਾ ਇੱਧਰੋਂ ਪਤਾ ਲੱਗਦਾ, ਨਾ ਇੱਧਰੋਂ ਪਤਾ ਲੱਗਦਾ ਕਿੱਥੋਂ ਇਹ ਖੁੱਲੂਗੀ। ਤੇ ਚਾਹੇ ਉਹ ਵੱਡੀ ਟੇਪ ਹੋਵੇ, ਰੋਲ ਹੋਵੇ, ਚਾਹੇ ਛੋਟਾ ਹੋਵੇ। ਤੇ ਇਹਨੂੰ ਦੇਖੋ ਜੀ, ਮੈਂ ਤੁਹਾਨੂੰ ਦੱਸਦੀ ਹਾਂ। ਤੇ ਇਹਨੂੰ ਵੀ ਨਾ ਆਪਾਂ ਇਸ ਤਰ੍ਹਾਂ ਇੱਕ ਵਾਰ ਆਪਾਂ ਖੋਲ੍ਹ ਲੈਂਦੇ ਹਾਂ। ਮੈਨੂੰ ਪਤਾ ਹੀ ਨਹੀਂ ਚੱਲਦਾ ਰਿਹਾ ਕਿੱਧਰ ਦੀ ਲੱਗੀ ਹੋਈ ਹੈ। ਆਹ ਦੇਖੋ ਜੀ, ਆਪਾਂ ਇਹਨੂੰ ਖੋਲ੍ਹ ਲਿਆ ਤੇ ਇੱਥੇ ਕੀ ਕਰਨਾ, ਆਪਾਂ ਆਪਣੇ ਸੇਫਟੀ ਪਿੰਨ ਇਸ ਤਰ੍ਹਾਂ ਹੀ ਲਗਾ ਦੇਣਾ। ਦੇਖੋ ਜੀ, ਐਂ ਲੌਕ ਲੱਗ ਜੂ ਤੇ ਇਹ ਨਾ ਇੱਕ ਲੌਕ ਹੀ ਲੱਗ ਜਾਂਦਾ। ਤੇ ਉਸ ਤੋਂ ਬਾਅਦ ਦੇਖੋ, ਇਹਨੂੰ ਆਪਾਂ ਕਿਵੇਂ ਮਰਜ਼ੀ ਜਦੋਂ ਆਪਾਂ ਨੂੰ ਲੋੜ ਪੈਂਦੀ ਹੈ ਤੇ ਆਪਾਂ ਇਹਨੂੰ ਵਰਤ ਸਕਦੇ ਹਾਂ। ਲਓ ਜੀ, ਦੇਖੋ ਐਮਰਜੈਂਸੀ ਦੇ ਵਿੱਚ ਕਈ ਵਾਰ ਕੀ ਹੁੰਦਾ ਜੀ, ਆਪਾਂ ਰਸਤੇ ਵਿੱਚ ਹੁੰਦੇ ਹਾਂ, ਆਪਣੀ ਕੋਈ ਚੱਪਲ ਵਗੈਰਾ ਪਾਈ ਹੁੰਦੀ ਹੈ ਤੇ ਉਹ ਟੁੱਟ ਜਾਂਦੀ ਹੈ। ਦੇਖੋ ਨੀਚੋਂ ਜਿਹੜਾ ਇਹ ਲੱਗਿਆ ਹੁੰਦਾ ਨਾ, ਇਹ ਟੁੱਟ ਜਾਂਦਾ ਹੈ। ਤੇ ਆਪਾਂ ਜੇ ਆਪਣੇ ਕੋਲ ਇਹ ਸੇਫਟੀ ਪਿੰਨ ਹੋਵੇ ਤਾਂ ਇਹਨੂੰ ਆਪਾਂ ਇਸ ਤਰ੍ਹਾਂ ਵਰਤ ਸਕਦੇ ਹਾਂ। ਦੇਖੋ ਥੋੜ੍ਹੇ ਟਾਈਮ ਵਾਸਤੇ, ਤੇ ਇਹ ਦੇਖੋ ਬਿਲਕੁਲ ਨਹੀਂ ਚੱਪਲ ਬਾਹਰ ਆਊ ਤੇ ਆਪਾਂ ਇਹਦੇ ਨਾਲ ਵੀ ਆਪਣਾ ਕੰਮ ਚਲਾ ਸਕਦੇ ਹੁੰਦੇ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਕਿ ਇਹ ਵੀਡੀਓ ਸਾਡੀ ਕਿਵੇਂ ਦੀ ਲੱਗੀ। ਦੇਖੋ ਜੀ, ਜਿਹੜੇ ਆਪਣੀਆਂ ਛੋਟੀਆਂ ਛੋਟੀਆਂ ਚੀਜ਼ਾਂ ਹੁੰਦੀਆਂ ਤੇ ਕਈ ਵਾਰ ਇਹ ਐਵੇਂ ਹੀ ਰੁਲਦੀਆਂ ਰਹਿੰਦੀਆਂ ਨੇ। ਤੇ ਇਹ ਜਿਹੜੇ ਬਟਨ ਹੈ ਦੇਖੋ ਤੁਸੀਂ, ਤੇ ਇਹਨੂੰ ਵੀ ਆਪਾਂ ਇੱਕ ਸੇਫਟੀ ਪਿੰਨ ਦੇ ਵਿੱਚ ਇਸ ਤਰ੍ਹਾਂ ਲਗਾ ਕੇ ਤੇ ਉੱਪਰੋਂ ਲੌਕ ਲਗਾ ਦਾਂਗੇ ਤੇ ਫਿਰ ਆਪਾਂ ਇਹਨੂੰ ਕਿਤੇ ਵੀ ਆਪਣੀ ਛੋਟੀ ਮੋਟੀ ਡੱਬੀ ਦੇ ਵਿੱਚ ਪਾ ਕੇ ਰੱਖ ਸਕਦੇ ਹਾਂ। ਦੇਖੋ ਇਕੱਠੇ ਬਟਨ ਆਪਣੇ ਜਿਹੜੇ ਇੱਕ ਜਗ੍ਹਾ 'ਤੇ ਆਪਾਂ ਨੂੰ ਮਿਲ ਜਾਣਗੇ। ਲਓ ਜੀ, ਆਪਾਂ ਇਹਨੂੰ ਇਸ ਤਰ੍ਹਾਂ ਵਰਤ ਸਕਦੇ ਹੁੰਦੇ ਆਂਗੇ। ਦੇਖੋ ਜੀ, ਇਹ ਬੱਚਿਆਂ ਦੇ ਹੁੰਦੇ ਨੇਗੇ ਰਬੜ ਬੈਂਡ, ਤੇ ਇਹਨੂੰ ਵੀ ਆਪਾਂ ਇੱਕ ਸੇਫਟੀ ਪਿੰਨ ਦੇ ਵਿੱਚ ਇਸ ਤਰ੍ਹਾਂ ਲਗਾ ਕੇ ਰੱਖ ਸਕਦੇ ਹਾਂ। ਜੇ ਕਈ ਵਾਰ ਦੇਖੋ ਆਪਣੇ ਇਹ ਵੀ ਗੁੰਮ ਜਾਂਦੇ ਹੁੰਦੇ ਨੇ, ਜਾਂ ਬੱਚੇ ਦੇ ਹੇਅਰ ਪਿੰਨ ਹੁੰਦੇ ਨੇ ਉਹ ਵੀ ਗੁੰਮ ਜਾਂਦੇ ਨੇ, ਕਈ ਵਾਰ ਆਪਾਂ ਨੂੰ ਮੌਕੇ 'ਤੇ ਨਹੀਂ ਲੱਭਦੇ, ਹੈ ਨਾ। ਲਓ ਜੀ, ਮੈਂ ਇਸ ਨੂੰ ਇਹਦੇ ਨਾਲ ਲਸਣ ਵੀ ਛਿੱਲ ਕੇ ਦਿਖਾਉਂਦੀ ਹਾਂ। ਦੇਖੋ ਕਈ ਵਾਰ ਕੀ ਹੁੰਦਾ, ਆਪਣੇ ਨਹੁੰ ਵਗੈਰਾ ਟੁੱਟ ਜਾਂਦੇ ਨੇ ਜਾਂ ਕਈ ਵਾਰ ਨਹੀਂ ਵੀ ਬੱਚੇ ਛਿੱਲਦੇ, ਹੈ ਨਾ, ਇਸ ਤਰ੍ਹਾਂ। ਤੇ ਆਪਾਂ ਦੇਖੋ ਜੀ, ਇਹ ਸੇਫਟੀ ਪਿੰਨ ਨਾਲ ਇਸ ਤਰ੍ਹਾਂ ਲਸਣ ਆਸਾਨੀ ਨਾਲ ਹੀ ਛਿੱਲਿਆ ਜਾਂਦਾ। ਤੇ ਕਈ ਵਾਰ ਬੱਚੇ ਨਹੀਂ ਛਿੱਲਦੇ, ਕਹਿਣਗੇ ਸਾਨੂੰ ਉਸ ਤੋਂ ਬਾਅਦ ਲਸਣ ਦੀ ਨਾ ਹੱਥਾਂ ਵਿੱਚੋਂ ਸਮੈਲ ਆਉਂਦੀ ਰਹਿੰਦੀ ਹੈ। ਤਾਂ ਦੇਖੋ ਇਹਦੇ ਨਾਲ ਆਪਾਂ ਕਿਵੇਂ ਮਰਜ਼ੀ ਛਿੱਲ ਸਕਦੇ ਹਾਂ। ਦੇਖੋ ਮੈਂ ਤੁਹਾਨੂੰ ਛਿੱਲ ਕੇ ਦਿਖਾਤਾ। ਤੇ ਲਓ ਜੀ, ਆਰਾਮ ਨਾਲ ਹੀ ਛਿੱਲਿਆ ਜਾਂਦਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ।